ਪੰਜਾਬ ਦੇ ਸਿਹਤ ਪਰਿਵਾਰ ਭਲਾਈ ਤੇ ਮੈਡੀਕਲ ਸਿੱਖਿਆ ਤੇ ਖੋਜ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਮੁਤਾਬਕ ਤੁਹਾਡਾ ਐਮਐਲਏ ਤੁਹਾਡੇ ਦوار ਤਹਿਤ ਪਟਿਆਲਾ ਦਿਹਾਤੀ ਵਿਧਾਨ ਸਭਾ ਹਲਕੇ ਦੇ ਪਿੰਡਾਂ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਚਲ ਜੀ ਮੈਂ ਡਾਕਟਰ ਮਜੀਤ ਸਿੰਘ ਐਮਐਲਏ ਪਟਿਆਲਾ ਦਿਹਾਤੀ ਅੱਜ ਮੈਂ ਬਤੌਰ ਸਿਹਤ ਮੰਤਰੀ ਨਹੀਂ ਬਲਕਿ ਆਪਣੇ ਪਟਿਆਲਾ ਦਿਹਾਤੀ ਦੇ ਹਸਤੇ ਦੇ ਵਿੱਚ ਬਤੌਰ ਐਮਐਲਏ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਉਹਨਾਂ ਨੇ ਸਾਨੂੰ ਕਿਹਾ ਸਾਨੂੰ ਉਹਨਾਂ ਦਾ ਆਦੇਸ਼ ਹੋਇਆ ਕਿ ਸਰਕਾਰ ਤੁਹਾਡੇ ਦੁਆਰ ਤੇ ਸਾਰੇ ਪਿੰਡਾਂ ਜਾਣਾ ਜਿਵੇਂ ਵੋਟਾ ਮੰਗਣ ਗਏ ਸੀ ਇਕੱਲੀ ਇਕੱਲੀ ਮੁਸ਼ਕਲ ਸੁਣਨੀ ਹੈ ਮਸਲੇ ਦਾ ਹੱਲ ਕਰਨਾ ਮੈਂ ਸਾਰੇ ਅਫਸਰ ਸਬੰਧ ਐਡੀਸੀ ਡਿਪਾਰਟਮੈਂਟ ਐਸਟੀਐਮ ਆਪਣੇ ਸ਼ਿਵ ਕੁਸ਼ਵਰ ਸਿੰਘ ਸਾਹਿਬ ਸਾਰੇ ਵਿਭਾਗਾਂ ਦੇ ਜਿਹੜੇ ਕਰਮਚਾਰੀਆਂ ਨਾਲ ਲੈ ਕੇ ਆਇਆ ਲੋਕਾਂ ਦੀਆਂ ਸਾਰੀਆਂ ਸਮੱਸਿਆ ਦਾ ਜਿਹੜਾ ਹੱਲ ਹੈ ਮੌਕੇ ਤੇ ਕੀਤਾ ਜਾ ਰਿਹਾ ਉਹਨਾਂ ਦੇ ਪਿੰਡ ਦੇ ਵਿੱਚ ਜਿਵੇਂ ਮੈਂ ਹੁਣ ਅਸੀਂ ਨੇ ਧਨੋਰਾ ਪਿੰਡ ਦੇ ਵਿੱਚ ਹੈ ਉਹਨਾਂ ਦੀ ਜਿਹੜੀ ਹੈਗੀ ਆ ਉਹ ਸਕੂਲ ਦੀ ਸੜਕ ਬਣ ਗਈ ਆ ਪੁਰੀਆਂ ਬਣ ਰਹੀਆਂ ਵਾਟੂ ਨਾ ਲੱਗਿਆ ਤੇ ਕਿਹੜੇ-ਕਿਹੜੇ ਕੰਮ ਉਹਨਾਂ ਦੇ ਆਉਣ ਵਾਲੇ ਹਫ਼ਤੇ 'ਚ ਹੋਣਗੇ ਕਿਹੜੇ ਮਹੀਨੇ 'ਚ ਹੋਣਗੇ ਕਿਹੜੇ 6 ਮਹੀਨੇ 'ਚ ਜਿਹੜੀ ਕੋਈ ਨਵੀਂ ਸੜਕ ਬਣਨੀ ਆ ਉਹਨੂੰ ਟਾਈਮ ਲੱਗ ਸਕਦਾ ਬਾਕੀ ਸਾਰੇ ਜਿਹੜੇ ਕੰਮ ਹੈ ਪਿੰਡ ਦੇ ਛੱਪੜ ਦੀ ਸਫਾਈ ਦਾ ਜਿਹੜਾ ਹੈਗਾ ਉਹ ਲਿਕੁਇਡ ਵੇਸਟ ਮੈਨੇਜਮੈਂਟ ਦਾ ਪ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਹੁਕਮ ਹੈ ਮੈਂ ਸਾਰੇ ਲੋਕਾਂ ਨੂੰ ਵੀ ਬੇਨਤੀ ਕਰਦਾ ਜੇ ਜਦੋਂ ਮੈਂ ਆਣਾ ਮਿਲਣਾ ਸਾਰੇ ਅਫਸਰ ਹੁੰਦੇ ਆ ਜਿਹਨੂੰ ਰਾਸ਼ਨ ਨਹੀਂ ਮਿਲਦਾ ਜੀ ਜਿਹਨੂੰ ਪੈਨਸ਼ਨ ਦੀ ਦਿੱਕਤ ਹੈ ਜੀ ਜਿਹੜੇ ਤੁਹਾਡੇ ਕੋਲ ਸਕੂਲ ਦੀ ਆਂਗਣਵਾੜੀ ਦੀ ਦਿੱਕਤ ਹੈ ਅਸੀਂ ਇਹ ਪ੍ਰਣ ਕੀਤਾ ਕਿ ਹਰ ਪਿੰਡ ਦੇ ਵਿੱਚ ਖੇਡ ਕਰਸੇ ਆਂਗਣਵਾੜੀ ਏ ਕਲਾਸ ਹੋਣੀ ਚਾਹੀਦੀ ਆ ਸਿਹਤ ਸੁਰਤਾ ਹਰ ਪਿੰਡ ਤੱਕ ਪਹੁੰਚਾਣੀ ਆ ਉਹਦੇ ਵਾਸਤੇ ਸਾਡੇ ਕੋਲ ਜਿਹੜੀ ਆ ਪੰਜ ਜੜੀਆਂ ਹੈਗੀਆਂ ਉਹ ਮੋਬਾਈਲ ਮੈਡੀਕਲ ਯੂਨਿਟ ਅਸੀਂ ਅਰੇਂਜ ਕੀਤਾ ਐ ਐਨ ਜੀਓ ਸਾਡੀ ਮਦਦ ਕਰ ਰਹੀ ਆ ਉਹਦੇ ਵਿੱਚ ਤੇ ਹਰ ਪਿੰਡ ਦੇ ਵਿੱਚ ਜਿਹੜੀ ਹੈਗੀ ਆ ਵਿੱਦਿਆ ਤੇ ਪਿੰਡ ਦੇ ਬੱਚਿਆਂ ਨੂੰ ਈ ਰਿਕਸ਼ਾ ਦੇ ਕੇ ਬੱਚਿਆਂ ਨੂੰ ਜਿਹੜੇ ਪ੍ਰਾਇਮਰੀ ਤੋਂ ਬਾਅਦ ਇੱਥੇ ਪ੍ਰਾਇਮਰੀ ਸਕੂਲ ਆ ਉਹਨਾਂ ਨੂੰ ਹਾਈ ਸਕੂਲ ਫਿਰ ਹਾਇਰ ਸਕੂਲ ਫਿਰ ਕਾਲਜ ਤੱਕ ਪਹੁੰਚਾਣਾ ਉਹਦੇ ਵਾਸਤੇ ਟਰਾਂਸਪੋਰਟ ਦੇਣੀ ਇਹ ਸਾਰਾ ਅਸੀਂ ਲੋਕਾਂ ਦੇ ਨਾਲ ਮਿਲ ਕੇ ਜਿੰਦਾ ਮੁੱਖ ਮੰਤਰੀ ਸਾਹਿਬ ਦੇ ਦੋਸ਼ ਅਸੀਂ ਕਰ ਰਹੇ ਆ ਖਿੱਦਣ ਦਾ ਮੌਕਾ ਪੜਨ ਦਾ ਮੌਕਾ ਬੈਂਡ ਸਪਾਈ ਕਰਨੀ ਆ ਰੋਜ਼ਗਾਰ ਕਿਦਾ ਦੇਣਾ ਪੈਂਦੇ ਲੋਕਾਂ ਨੂੰ ਇਹ ਸਾਰੇ ਮਸਲੇ ਲੋਕਾਂ ਨਾਲ ਵਿਚਾਰ-ਵਿਚਾਰ ਪੰਦਰਾ ਵੀ ਕਰ ਰਹੇ ਆਂ ਔਰ ਲੋਕਾਂ ਨੂੰ ਜਿਹੜੇ ਆ ਗਿਆ ਉਹਨਾਂ ਦੇ ਰੋਜ਼ਮਰਾਂ ਦੇ ਮਸਲੇ ਆ ਗਲੀਆਂ ਦੇ ਨਾਲੀਆਂ ਦੇ ਸਟਰੀਟ ਲਾਈਟ ਦੇ ਉਹਨਾਂ ਨੂੰ ਰਾਸ਼ਨ ਦੇ ਪੈਨਸ਼ਨਾਂ ਦੇ ਨਿਰੇਗਾ ਦੇ ਇਹ ਸਾਰੇ ਮਸਲੇ ਉਹਨਾਂ ਦਾ ਸਪੋਰਟ ਵੀ ਕਰਦਾ ਇਹ ਸਾਡਾ ਪੁਰਾਣਾ ਨਗਰ ਕੌਂਸਲ ਮੈਂ ਨੌ ਪਿੰਡਾਂ ਚ ਹਰ ਵੀਕਐਂਡ ਤੇ ਕਿਉਂਕਿ ਮੇਰੇ ਕੋਲੇ ਸਮਾਂ ਹੁੰਦਾ ਹਰ ਸ਼ਨੀਵਾਰ ਐਤਵਾਰ ਨੂੰ ਮੈਂ ਨੌ ਪਿੰਡਾਂ ਜਾਣਾ ਇਸੇ ਤਰ੍ਹਾਂ ਸਾਰੇ ਮੱਲੇਾਂ ਵਿੱਚ ਜਾਊਂਗਾ और ये मेरा छे तो अठ महीने बाद सर्कल बनेगा ये लगातार मेरे जोड़े है गया, ये सो तो एम एल एडा एम एल ए द्वार जो सा पूरे जरा लड़के पैरा देंगे मुख्यमंत्री साहब बहुत बहुत धन्यवाद सर प्रॉपर्टी बेचने और खरीदने के लिए संपर्क करें फेयर डील प्रॉपर्टीज